ਛੋਟੇ ਤੋਂ ਸਟਾਰਟ ਕਰਾਂਗੇ ਦਸ ਐਮ ਐਲ ਡੋਜ਼, ਹੌਲੀ ਹੌਲੀ ਡੋਜ਼ ਵਧਾ ਕੇ ਪੱਚੀ ਤੀਹ ਐਮ ਐਲ ਆਪਾਂ ਕਰ ਸਕਦੇ ਹਾਂ।
ਠੀਕ ਆ, ਕਿੰਨਾ ਟਾਈਮ ਪਾਉਣਾ ਬਾਈ ਇਹ?
ਇਹ ਚਾਰ ਮਹੀਨੇ ਦੇਣਾ ਜੀ ਲਿਕੁਇਡ।
ਲਿਕੁਇਡ ਚਾਰ ਮਹੀਨੇ ਦੇਣਾ ਬੱਚੇ ਨੂੰ।
ਹਾਂਜੀ ਹਾਂਜੀ ਹਾਂਜੀ, ਇਹ ਤੱਕ ਵੀ ਕੰਮ ਕਰਦਾ ਜੀ।
ਬੱਕਰੀਆਂ ਦਾ ਵੀ ਕੰਮ ਕਰਦਾ?
ਹਾਂਜੀ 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 ਹਾਂਜੀ।
ਠੀਕ ਆ, ਬੱਸੀ ਇਹ ਪਲੱਸ ਆ ਗਿਆ ਵੀਰੇ ਹਨਾ?
ਇਹ ਹਾਂ, ਇਹ ਪਲੱਸ ਆ ਗਿਆ ਜੀ।
ਇਹ bada Calf ਪਲੱਸ ਆ ਗਿਆ ਨਾ, ਤੇ ਪਾਊਡਰ ਫਾਰਮ 'ਚ ਚਾਰ ਮਹੀਨੇ ਤੋਂ ਬਾਅਦ ਪਾਉਣਾਗਾ।
ਹਾਂਜੀ ਹਾਂਜੀ ਹਾਂਜੀ, ਇਹ ਹਾਂਜੀ ਹਾਂਜੀ। ਬੋਡੀ weight growth ਬੱਚਿਆਂ ਦੇ ਸਟਰੋਂਗ ਤੇ ਹੀਟ ਚ ਲਿਆਊਗਾ, ਚਾਲੀ ਗ੍ਰਾਮ ਦੀ ਡੋਜ਼ ਰਹੂਗੀ ਇਹਦੀ।
ਠੀਕ ਆ ਵੀਰੇ,
ਸਪੈਸ਼ਲ ਪਸ਼ੂ ਖੜਦਾ ਨਾ ਹੋਵੇ, ਬੱਚਾ ਮਰ ਗਿਆ, ਬੱਚਾ ਭੁੱਲ ਗਿਆ, ਛੜ ਮਾਰਦੀ ਹੈ, ਟੀਕਾ ਲੱਗਦਾ, ਸਪੈਸ਼ਲ ਉਹਦੇ ਵਾਸਤੇ ਹੈ ਵੀਰੇ।
ਠੀਕ ਆ ਜੀ, ਠੀਕ ਆ। ਹੂੰ, ਉਹਦੇ ਵਾਸਤੇ ਆ ਦੁੱਧ।
ਹਾਂ, ਡੰਗ ਭਾਈ ਸਾਰਿਆਂ ਦਾ ਰਿਫਾਈਂਡ 'ਚ ਤੜਕਾ ਲੱਗਦਾ ਜੀ। ਇਹ ਸੱਤ ਤਰ੍ਹਾਂ ਦੇ ਤੇਲ 'ਚ ਤਿਆਰ ਕਰਿਆ ਹੋਇਆ ਪ੍ਰੋਡਕਟ ਹੈ।
ਹਾਂ, ਇਹ ਤਾਂ ਗੱਲ ਹੈਗੀ ਆ। ਠੀਕ ਆ, ਸੱਤ ਤਰ੍ਹਾਂ ਨੂੰ ਬਾਈ ਇਹ ਕਾ ਪੂਰਾ ਕੰਮ ਕਰਦਾ ਜੇ ਪਹਿਲਾਂ ਨੂੰ ਝੋਟੀ ਪਾਉਣੇ ਆ।
ਪੂਰਾ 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 ਵੀਰੇ, ਪੰਦਰਾਂ ਪੰਦਰਾਂ ਐਮ ਐਲ ਸਵੇਰੇ ਸ਼ਾਮ ਡੋਜ਼ ਦਿਓ, ਤਿੰਨ ਮਹੀਨੇ ਪਹਿਲਾਂ ਸਟਾਰਟ ਕਰ ਦਿਓ ਪਹਿਲਣ 'ਚ ਆਮ ਸੂਏ।
ਠੀਕ ਆ ਬਾਈ।
ਡੰਗਰ ਦੀ ਓਵਰਆਲ ਗਰੋਥ ਵਾਸਤੇ, ਜਿਵੇਂ ਕੋਈ ਬੱਚੇਦਾਨੀ ਕਮਜ਼ੋਰ ਹੈ ਜਾਂ ਆਪਣਾ ਡੰਗਰ ਰਹਿੰਦਾ ਨਹੀਂ, ਵਾਰ-ਵਾਰ ਰਿਪੀਟ ਹੋ ਰਿਹਾ, ਫੁਰਦਾ ਹੈ ਜੀ, ਉਹਦੇ ਵਾਸਤੇ।
ਹੂੰ, ਠੀਕ ਆ। ਉਹਦੇ ਬਾਅਦ ਹੂੰ,
ਐਚ ਐਲ ਪੰਜਾਹ ਗੋਲਡ ਹੈ ਜੀ। ਇਹ ਮਤਲਬ ਸਪੈਸ਼ਲ ਡੰਗਰਾਂ ਦੇ ਲੇਵਾ ਬਣਾਉਣ ਵਾਸਤੇ। ਕੋਈ ਪਹਿਲਣ ਝੋਟੀ ਹੈ, ਕਹਿੰਦੇ ਵੀ ਆਪਣਾ ਪਹਿਲਣ ਝੋਟੀ ਦਾ ਲੇਵਾ ਨਹੀਂ ਬਣਦਾ ਸਵੇਰੇ ਸ਼ਾਮ ਦੀ।
ਓਕੇ।
ਪੰਦਰਾਂ ਦਿਨਾਂ ਤੋਂ ਬਾਅਦ ਇਹਦੀ ਡੋਜ਼ ਵਾਧੂਗੀ, ਦਸ ਦਸ ਐਮ ਐਲ ਹੋ ਜੂਗੀ। ਉਸ ਤੋਂ ਬਾਅਦ ਫਿਰ ਮਹੀਨੇ ਬਾਅਦ ਪੰਦਰਾਂ ਪੰਦਰਾਂ ਐਮ ਐਲ ਕਰ ਦੇਣੀ ਜੀ।
ਕਿੰਨਾ? ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹੋਏ ਆ pashu palan mela Ludhiana. ਤੁਸੀਂ ਤੰਗ ਆਉਂਦੇ ਹੋ ਨਾ ਵੀ ਸਾਡਾ ਪਸ਼ੂ ਰਹਿੰਦਾ ਨਹੀਂ, ਉਹ ਹੀਟ ਨਹੀਂ ਕੱਢਦਾ, ਇਹ ਸਾਰੀਆਂ ਪ੍ਰੋਬਲਮ ਦਾ ਹੱਲ ਆਪਾਂ ਆਹ ਕੰਪਨੀ ਤੋਂ ਕਰਾਵਾਂਗੇ। ਸਿੰਪਾਰਕ ਕੰਪਨੀ ਆ ਇਹ। ਇਹਨਾਂ ਦਾ ਇੱਕ ਪਾਊਡਰ ਆਉਂਦਾਗਾ, ਮਿਨਰਲ ਮਿਕਸਚਰ ਆਉਂਦਾਗਾ, ਉਹ 'ਚ ਸਤਾਈ ਤਰ੍ਹਾਂ ਦੇ ਤੱਤ ਪਾਏ ਹੋਏ ਨੇ ਤੇ ਅੱਜ ਬਹੁਤ ਨਾਂ ਚੱਲਦਾ ਆਹ ਕੰਪਨੀ ਦੇ ਉਹ ਪਾਊਡਰ ਦਾ। ਸਾਰੀ ਜਾਣਕਾਰੀ ਲੈ ਕੇ ਦੇਵਾਂਗੇ ਕਿਹੜਾ ਪਾਊਡਰ ਆਉਂਦਾਗਾ ਤੇ ਕਹਿੰਦਾ ਹੋਰ ਵੀ ਪ੍ਰੋਡਕਟ ਆ ਰਹੇ ਨੇ। ਤੇ ਤੁਹਾਡਾ ਪਸ਼ੂ ਸੂਣ ਤੋਂ ਬਾਅਦ ਦੁੱਧ ਨਹੀਂ ਪੂਰਾ ਕਰਦਾ, ਦੁੱਧ ਲਾਉਂਦਾ ਨਹੀਂ ਹੈਗਾ ਹਨਾ। ਹੋਰ ਵੀ ਜਿਵੇਂ ਕਾਫ ਤਿਆਰ ਕਰਨ ਵਾਸਤੇ bada Calf ਹੋ ਗਿਆ ਤੇ ਉਹਦੇ ਬਾਰੇ ਵੀ ਜਾਣਕਾਰੀ ਲੈ ਕੇ ਦੇਵਾਂਗੇ। ਜਿਵੇਂ ਛੋਟੇ ਤੁਸੀਂ ਕੱਟੀਆਂ ਬੱਸੀਆਂ ਤਿਆਰ ਕਰਨੀਆਂ ਨੇ, ਇੱਕ bada Calf ਆ, ਉਹਦੇ ਬਾਰੇ ਵੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਉਸ ਤੋਂ ਬਾਅਦ ਇੱਕ ਤੁਹਾਡਾ C N S ਦਾ ਪ੍ਰੋਡਕਟ ਆਉਂਦਾਗਾ, ਤੁਹਾਡਾ ਪਸ਼ੂ ਸੂਣ ਤੋਂ ਬਾਅਦ ਖੜਦਾ ਨਹੀਂ, ਸੜ ਮਾਰਦਾਗਾ, ਜਾਂ ਬੱਚਾ ਭੁੱਲ ਗਿਆ ਹੋਵੇ, ਬੱਚਾ ਮਰ ਗਿਆ ਹੋਵੇ, ਤੇ ਉਹਦੇ ਬਾਰੇ ਵੀ ਜਾਣਕਾਰੀ ਲੈ ਕੇ ਦੇਵਾਂਗੇ। ਪਰ ਵੀਡੀਓ ਐਂਡ ਤੱਕ ਦੇਖ ਲਿਓ। ਤੁਹਾਨੂੰ ਇਹ ਤਿੰਨ ਕੰਪਨੀਆਂ ਨਾਲ ਮਿਲਾਵਾਂਗੇ ਜਿਹੜੀਆਂ ਅੱਜ ਕੱਲ੍ਹ ਬਹੁਤ ਮਸ਼ਹੂਰ ਕੰਪਨੀਆਂ ਨੇ, ਤੇ ਉਹਨਾਂ ਤਿੰਨਾਂ ਕੰਪਨੀਆਂ ਦੇ ਸਾਰੀਆਂ ਦਵਾਈਆਂ ਦੀ ਜਾਣਕਾਰੀ ਲੈ ਕੇ ਦੇਵਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਆਪਣੇ ਸੱਜਣ ਮਿੱਤਰਾਂ 'ਚ ਸ਼ੇਅਰ ਜ਼ਰੂਰ ਕਰ ਦਿਓ। ਕਿਸਾਨ ਵੀਰਾਂ ਦੇ ਕੰਮ ਦੀ ਵੀਡੀਓ ਹੋਣ ਵਾਲੀ ਆ ਇਹ। ਤੇ ਇੱਧਰ ਦੇਖੋ, ਜਿਹੜਾ ਆਹ ਚੀਜ਼ ਦਿਖਾ ਰਿਹਾ ਨਾ ਤੁਹਾਨੂੰ bada Calf, ਇਹ ਬੱਸੀ ਕੱਟੀ ਤੁਸੀਂ ਤਿਆਰ ਕਰਨੀ ਆ, ਜਦੋਂ ਤੱਕ ਹੀਟ 'ਚ ਨਹੀਂ ਆਉਂਦੀ ਨਾ ਉਦੋਂ ਤੱਕ ਇਹ ਪਾਉਣਾਗਾ। ਇਹਦੇ ਬਾਰੇ ਵੀ ਸਾਰੀ ਜਾਣਕਾਰੀ ਲੈ ਕੇ ਦਵਾਂਗੇ। ਤੇ ਇੱਕ ਆਹ C N S ਵਾਲਾ ਪ੍ਰੋਡਕਟ ਆ, ਤੁਹਾਨੂੰ ਜਿਵੇਂ ਪਹਿਲਾਂ ਦੱਸਿਆਗਾ ਮੈਂ, ਠੀਕ ਆ, ਇਹਦੇ ਬਾਰੇ ਵੀ ਜਾਣਕਾਰੀ
Bada Calf ਆ, ਇਹਦਾ ਨੋ- ਬਹੁਤ ਨਾਂ ਸੁਣਿਆ ਯਾਰ, ਇਹ ਬਹੁਤ ਮਸ਼ਹੂਰ ਆ ਤੁਹਾਡਾ ਪ੍ਰੋਡਕਟ।
ਹਾਂਜੀ ਸਰ,
ਇਹ ਕੀ ਕੰਮ ਕਰਦਾਗਾ?
ਇਹ ਵੀਰੇ ਆਪਣਾ ਜ਼ੀਰੋ ਡੇ ਤੋਂ ਸਟਾਰਟ ਕਰ ਸਕਦੇ ਆਪਾਂ। ਇਹ ਬੋਡੀ weight ਦਿੰਦਾ, ਗਰੋਥ ਕਰਦਾ ਬੱਚੇ ਨੂੰ, ਪਚਨ ਸ਼ਕਤੀ ਨੂੰ ਵਧਾਉਂਦਾ ਇਹ।
ਠੀਕ ਆ, ਠੀਕ ਆ,
ਉਸ ਤੋਂ ਬਾਅਦ ਚ ਇਹ ਆਪਾਂ ਜ਼ੀਰੋ ਡੇ ਤੋਂ ਸਟਾਰਟ ਕਰਦੇ ਹਾਂ, ਇਹ ਆ ਜਾਂਦਾ ਇਹ ਜ਼ੀਰੋ ਡੇ ਤੋਂ ਸਟਾਰਟ।
ਠੀਕ ਆ। ਇਹ ਲਿਕੁਇਡ ਵਿੱਚ ਆ ਜਾਂਦਾ ਨਾ ਇਹ?
ਹਾਂਜੀ ਹਾਂਜੀ, ਜ਼ੀਰੋ ਡੇ ਤੋਂ ਸਟਾਰਟ ਕਰਾਂਗੇ ਦਸ ਐਮ ਐਲ ਡੋਜ਼, ਹੌਲੀ ਹੌਲੀ ਡੋਜ਼ ਵਧਾ ਕੇ ਪੱਚੀ ਤੀਹ ਐਮ ਐਲ ਆਪਾਂ ਕਰ ਸਕਦੇ ਹਾਂ।
ਠੀਕ ਆ, ਠੀਕ ਆ। ਕਿੰਨਾ ਟਾਈਮ ਪਾਉਣਾ ਬਾਈ ਇਹ
ਇਹ ਚਾਰ ਮਹੀਨੇ ਦੇਣਾ ਜੀ ਲਿਕੁਇਡ।
ਲਿਕੁਇਡ? ਚਾਰ ਮਹੀਨੇ ਦੇਣਾ ਬੱਚੇ ਨੂੰ, ਚਾਹੇ ਕੱਟਾ ਬੱਸਾ ਹਨਾ, ਜਿਹੜੇ ਵੀ ਜਿਹੜਾ ਬੱਕਰੀਆਂ ਦਾ ਵੀ ਕੰਮ ਕਰਦਾ।
ਹਾਂਜੀ ਹਾਂਜੀ ਹਾਂਜੀ, ਜਿਹੜਾ ਮਰਜ਼ੀ ਉਸੇ ਬੱਕਰੀਆਂ ਤੱਕ ਵੀ ਕੰਮ ਕਰਦਾ ਜੀ ਇਹ। ਹਾਂਜੀ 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 ਹਾਂਜੀ
ਠੀਕ ਆ, ਬੱਸੀਆਂ 'ਚ, ਕੱਟੀਆਂ 'ਚ, ਹਰ ਇੱਕ 'ਚ ਕੰਮ ਕਰਦਾ।
ਹਾਂਜੀ ਹਾਂਜੀ, ਹਰ ਇੰਡੀਕੇਸ਼ਨ 'ਚ ਕੰਮ ਕਰਦਾ, ਉਹਦੀ ਪਚਨ ਸ਼ਕਤੀ ਨੂੰ ਵਧਾਉਂਦਾ ਇਹ। ਚਾਰ ਮਹੀਨਿਆਂ ਤੋਂ ਬਾਅਦ ਆਪਣੇ ਕੋਲ ਆ ਜਾਂਦਾ ਜੀ bada Calf plus powder form 'ਚ,
ਠੀਕ ਆ ਬਈ, ਠੀਕ ਆ। ਪਾਊਡਰ ਫਾਰਮ 'ਚ ਆ ਜਾਂਦਾ।
ਉਹ ਆ ਗਿਆ ਇਹ।
ਇਹ ਪਲੱਸ ਆ ਗਿਆ ਵੀਰੇ ਹਨਾ, ਇਹ bada Calf ਪਲੱਸ ਆ ਗਿਆ ਹਨਾ।
ਹਾਂ, ਇਹ ਪਲੱਸ ਆ ਗਿਆ ਜੀ। ਹਾਂਜੀ ਹਾਂਜੀ ਹਾਂਜੀ, ਇਹ
ਇਹ ਪਾਊਡਰ ਫਾਰਮ 'ਚ ਚਾਰ ਮਹੀਨੇ ਤੋਂ ਬਾਅਦ ਪਾਉਣਾਗਾ।
ਹਾਂਜੀ ਹਾਂਜੀ, ਬੋਡੀ weight growth ਬੱਚਿਆਂ ਨੇ ਸਟਰੋਂਗ ਤੇ ਹੀਟ 'ਚ ਲਿਆਊਗਾ, ਚਾਲੀ ਗ੍ਰਾਮ ਦੀ ਡੋਜ਼ ਰਹੂਗੀ ਇਹਦੀ।
ਠੀਕ ਆ ਵੀਰੇ।
ਬਾਕੀ ਵੀ ਰੀਅਲ ਮਿਕਸ ਜਿਵੇਂ ਆਪਾਂ ਕਹਿੰਦੇ ਆਪਣਾ ਮਿਨਰਲ ਮਿਕਸਚਰ ਵਗੈਰਾ, ਉਹ ਇਹਦੇ ਵਿੱਚ ਆਲਰੇਡੀ ਹੈਗਾ, ਕੈਲਸ਼ੀਅਮ ਇਹਦੇ ਆਲਰੇਡੀ ਵਿੱਚ ਹੈਗਾ ਹੈ, ਆਪਾਂ ਨੂੰ ਉਹ ਚੀਜ਼ ਕੋਈ ਦੇਣ ਦੀ ਲੋੜ ਨਹੀਂ ਹੈਗੀ।
ਹਾਂਜੀ, ਓਕੇ, ਠੀਕ ਆ।
ਹਾਂਜੀ ਹਾਂਜੀ, ਇਹ ਪਾਊਡਰ ਫਾਰਮ 'ਚ ਆ ਜਾਂਦਾ ਜੀ।
ਜਾਣੀ ਉਹ ਜਿਵੇਂ calf starter, calf grower feed food ਪਾਉਣੇ ਆਪਾਂ, ਉਹ ਪਾਉਣ ਦੀ ਲੋੜ ਹੈਗੀ ਆ?
ਉਹ ਜੇ ਆਪਾਂ ਸਪੋਰਟ 'ਚ ਦੇ ਸਕਦੇ ਹਾਂ, ਉਵੇਂ ਵੈਸੇ ਤਾਂ ਲੋੜ ਪੈਂਦੀ ਸਰ ਜੀ।
ਠੀਕ ਆ, ਜਾਣੀ ਇਕੱਲਾ ਪਾ ਸਕਦੇ ਆਂਗੇ।
ਹਾਂਜੀ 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 ਹਾਂਜੀ, ਉਹ ਆਪਾਂ ਜੇ ਆਪਾਂ ਕਹਿੰਦੇ ਵੀ ਇੱਕ ਸਪੋਰਟਿਵ ਥੈਰੇਪੀ ਵਾਸਤੇ ਹੁੰਦਾ ਉਹ, ਹਾਂ ਉਹ ਦੇ ਸਕਦੇ ਆਪਾਂ, ਕੋਈ ਦਿੱਕਤ ਨਹੀਂ ਹੈਗੀ।
ਹਾਂਜੀ ਹਾਂਜੀ, ਠੀਕ ਆ ਬਾਈ। ਜਾਣੀ ਇਹ ਕਿੰਨਾ ਟਾਈਮ ਪਾਉਣਾ ਆਪਾਂ ਜੇ ਪ੍ਰੋਪਰ ਜਾਣੀ ਹੈ?
ਇਹ ਇਹ ਜੇ ਆਪਾਂ ਇਹਦੀ ਗੱਲ ਕਰੀਏ ਤਾਂ ਮੇਲਿਆਂ ਦਾ ਲੋਕਾਂ ਦਾ ਫੀਡਬੈਕ ਇਹ ਚੀਜ਼ ਹੈ ਵੀ ਪੰਦਰਾਂ ਮਹੀਨਿਆਂ 'ਚ ਝੋਟੀ ਤਰ੍ਹਾਂ ਦੇਣ ਲੱਗ ਜਾਂਦੀ ਹੈ ਲਗਾਤਾਰ ਪਾਉਣ ਨਾਲ।
ਠੀਕ ਆ, ਪੰਦਰਾਂ ਮਹੀਨਿਆਂ 'ਚ। ਠੀਕ ਆ।
ਹਾਂਜੀ ਹਾਂਜੀ ਹਾਂਜੀ,
ਜਾਣੀ ਇਹ ਤਕਰੀਬਨ ਚਾਰ ਮਹੀਨੇ ਲਿਕੁਇਡ ਪਾਉਣਾਗਾ, ਚਾਰ ਮਹੀਨੇ ਤੋਂ ਬਾਅਦ ਪਾਊਡਰ ਫਾਰਮ ਸ਼ੁਰੂ ਕਰ ਦੇਣਾ।
ਉਦੋਂ ਬਾਅਦ ਚ ਪਾਊਡਰ ਫਾਰਮ 'ਚ ਆ ਜਾਊਗਾ। ਹਾਂ, ਸ਼ੁਰੂ ਕਰਨਾ ਇਹ ਉਹਨਾਂ ਟਾਈਮ ਪਾਉਣਾ ਜਿੰਨਾ ਟਾਈਮ ਪਸ਼ੂ ਹੀਟ 'ਚ ਨਹੀਂ ਆਉਂਦਾ।
ਹੀਟ 'ਚ ਨਹੀਂ ਆਉਂਦਾ ਹੈਗਾ, ਜਾਣੀ ਪ੍ਰੋਪਰ ਹੀਟ 'ਚ ਆ ਜਾਊਗਾ।
ਹਾਂਜੀ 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 ਹਾਂਜੀ, ਪ੍ਰੋਪਰ ਹੀਟ 'ਚ ਆਊਗਾ ਜੀ, ਕਿਉਂਕਿ ਇਹਦਾ ਕੰਮ ਇਹ ਹੈ ਜੀ, ਬੋਡੀ weight ਹੋ ਗਿਆ ਬੱਚਾ, ਠੀਕ ਹੈ, ਗਰੋਥ ਕਰ ਗਿਆ ਬੱਚੇ ਦੀ ਸਟਰੋਂਗ ਹੋ ਗਈ, ਪਸ਼ੂ ਆਟੋਮੈਟਿਕ ਹੀਟ 'ਚ ਆ ਜਾਣਾ ਜੀ।
ਠੀਕ ਆ, ਆ ਜਾਂਦਾ। ਠੀਕ ਆ।
ਹਾਂਜੀ ਹਾਂਜੀ
ਤੇ ਇੱਕ ਬਾਈ ਤੁਹਾਡਾ ਹੁਣ ਆਇਆ ਪ੍ਰੋਡਕਟ ਰੀਅਲ ਐਚ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ ਹਾਂਜੀ, ਉਹ ਆਏਗਾ ਜੀ। ਆਹ ਪ੍ਰੋਡਕਟ ਹੈ ਜੀ ਆਪਣਾ ਰੀਅਲ ਐਚ ਹਰਬਲ ਜੀ।
ਹਾਂਜੀ, ਹਰਬਲ ਚ ਆਇਆ ਹੈ ਹਨਾ।
ਹਾਂਜੀ ਹਾਂਜੀ ਹਾਂਜੀ,
ਠੀਕ ਆ। ਇਹ ਕੀ ਕੰਮ ਕਰਦਾ?
ਇਹ ਵੀਰੇ ਵੈਸੇ ਤਾਂ ਅੱਡਰ ਵਾਸਤੇ ਹੈ, ਪਰ ਇਹ 'ਚ ਚਾਰ ਜਿਹੜੇ ਹਰਬ ਪਾਏ ਹੋਏ ਨੇ ਉਹ ਸਪੈਸ਼ਲ ਫਾਰ ਮਸਟੈਟਸ ਨੂੰ ਕਵਰ ਕਰਨ ਵਾਸਤੇ ਪਾਏ ਹੋਏ ਨੇ।
ਹੂੰ, ਠੀਕ ਆ,
ਸਕਿਨ ਤੇ ਕੰਮ ਕਰਦਾ, ਲੇਵੀ ਤੇ ਕੰਮ ਕਰਦਾ, ਪਸ਼ੂ ਸਾਈਡ ਲੈ ਰਿਹਾ ਹੋਵੇ, ਥਣ ਸੁੰਗੜਾ ਹੋਵੇ, ਮਸਟੈਟਸ ਕਰਨ ਧਾਰਾਂ ਘੱਟ ਹੋਣ, ਉਹ ਇਹ ਪੂਰੀਆਂ ਕਰਦਾ।
ਠੀਕ ਆ।
ਵੀਹ ਵੀਹ ਐਮ ਐਲ ਦੀ ਡੋਜ਼ ਦਵਾ ਦਿਓ।
ਵੀਹ ਵੀਹ ਐਮ ਐਲ ਦੀ ਡੋਜ਼ ਪਾਉਣੀ ਆ ਰੋਜ਼।
ਹਾਂ, ਜਿੱਥੇ ਮੰਨ ਲਓ ਪਸ਼ੂ ਸਾਈਡ ਲੈ ਰਿਹਾ, ਥਣ ਸੁੰਗੜਿਆ ਹੋਇਆ ਹੈ, ਮਸਟੈਟਸ ਕਰ ਧਾਰਾਂ ਘੱਟ ਨੇ, ਉੱਥੇ ਵੀਹ ਵੀਹ ਐਮ ਐਲ ਦੀ ਡੋਜ਼ ਦਵਾ ਦਿਓ।
ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂ ਜੀ, ਜੇ ਆਪਾਂ ਪਹਿਲਾਂ ਪੰਤਾਲੀ ਦਿਨ ਬਾਅਦ ਸਟਾਰਟ ਕਰ ਦਿੰਦੇ ਇਹ ਅੱਡਰ ਵਾਸਤੇ, ਤਾਂ ਇਹ ਤੁਸੀਂ ਐ ਹਿਸਾਬ ਲਾ ਲਓ ਵੀ ਜੇਰ ਨੂੰ ਬਹੁਤ ਵਧੀਆ ਤਰੀਕੇ ਨਾਲ ਪਕਾ ਦੂਗਾ ਜੀ।
ਹਾਂਜੀ, ਠੀਕ ਆ,
ਬਾਕੀ ਬਾਰਾਂ ਮਹੀਨੇ ਤੀਹ ਦਿਨ ਆਪਾਂ ਇਹ ਦੇ ਸਕਦੇ ਹਾਂ, ਤਿੰਨ ਸੌ ਮਤਲਬ ਕਹਿਣ ਦਾ ਭਾਵ ਤਿੰਨ ਸੌ ਪੈਂਹਠ ਦਿਨ ਇਹ ਦੇ ਸਕਦੇ ਹਾਂ।
ਠੀਕ ਆ ਬਾਈ, ਦੇ ਸਕਦੇ ਆ। ਜਾਣੀ ਜਾਣੀ ਜਿਵੇਂ ਲੇਬਾ ਟੇਢਾ ਟੂਡਾ ਹੋ ਗਿਆ ਹਨਾ, ਜਿਵੇਂ ਸਾਰੇ ਹਨਾ ਥਾਣਾ ਥੁਣਾ ਦਾ ਸਾਈਜ਼ ਸਾਰਾ ਇੱਕੋ ਜਿਹਾ ਕਰ ਦੂ, ਜਿਹੜਾ ਛੋਟਾ ਵੱਡਾ ਥਾਣਾ ਉਹਦਾ ਵੀ ਕਰੂਗਾ ਹਨਾ।
ਹਾਂਜੀ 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 ਹਾਂ ਹਾਂਜੀ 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 ਸਰ,
ਠੀਕ ਆ। ਤੇ ਹੋਰ ਪ੍ਰੋਡਕਟ ਕੀ ਆ ਰਹੇ ਨੇ ਵੀਰੇ ਆਪਣੇ?
ਠੀਕ ਹੈ ਸਰ। ਹੋਰ ਪ੍ਰੋਡਕਟ ਵੀਰੇ, ਜਿਵੇਂ ਹੁਣ ਪਸ਼ੂ ਵਿੱਚ ਬਹੁਤ ਕਸਟਮਰਾਂ ਨੂੰ ਦਿੱਕਤ ਹੁੰਦੀ ਹੈ ਵੀ ਸਾਡਾ ਪਸ਼ੂ ਰਹਿੰਦਾ ਨਹੀਂਗਾ, ਉਹਦੇ ਵਾਸਤੇ ਹੁੰਦਾ ਆਪਣਾ ਗੈਮਨ ਡੀਪੀ।
ਠੀਕ ਆ, ਗੈਨਮ ਡੀਪੀ। ਠੀਕ ਆ,
ਹਾਂਜੀ, ਇਹ ਆਈ ਕਰਕੇ ਸੌ ਸੌ ਐਮ ਐਲ ਦੀ ਡੋਜ਼ ਦਵਾ ਦਿਓ, ਪ੍ਰੈਗਨੈਂਸੀ ਸੇਫ ਹੈ ਜੀ।
ਠੀਕ ਆ। ਪਰ ਇਹ ਆਈ ਤੋਂ ਬਾਅਦ
ਹਾਂ, ਇਹ ਤੋਂ ਬਾਅਦ ਸੌ ਸੌ ਐਮ ਐਲ ਦੀ ਡੋਜ਼ ਦਵਾ ਦਿਓ ਜੀ।
ਇਹ ਕਿੰਨੇ ਡੋ ਕਿੰਨੇ ਐਮ ਐਲ ਦਾ ਆਉਂਦਾ ਇਹ?
ਇਹ ਪੰਜਾਹ ਐਮ ਐਲ ਚ ਆਉਂਦਾ ਜੀ।
ਪੰਜਾਹ ਐਮ ਐਲ ਚ ਆਉਂਦਾ ਇਹ।
ਇਹ ਪੰਜ ਸੌ ਐਮ ਐਲ ਦਾ ਜੀ, ਪੰਜਾਹ ਐਮ ਐਲ ਡੋਜ਼ ਹੈ ਜੀ।
ਓਕੇ, ਪੰਜਾਹ ਐਮ ਐਲ ਰੋਜ਼ ਆ, ਜਾਣੀ ਸੌ ਐਮ ਐਲ ਸੌ ਦੇਣਾ ਗਾ ਇਹ।
ਹਾਂਜੀ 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 ਸੌ ਦੇਣਾ ਜੀ।
ਠੀਕ ਆ।
ਹਾਂਜੀ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਵੀਰੇ, ਜਿਹੜਾ ਆਪਾਂ Min ਸਤਾਈ ਪਾਊਡਰ ਹੈਗਾ, ਮਿਨਰਲ ਮਿਕਸਚਰ, ਇਹਦਾ ਕੀ ਕੰਮ ਕਰਦਾ ਇਹ?
ਹਾਂਜੀ, ਇਹ ਵੀਰ ਜੀ ਡੰਗਰ ਦੀ ਓਵਰਆਲ ਗਰੋਥ ਵਾਸਤੇ, ਜਿਵੇਂ ਕੋਈ ਬੱਚੇਦਾਨੀ ਕਮਜ਼ੋਰ ਹੈ ਜਾਂ ਆਪਣਾ ਡੰਗਰ ਰਹਿੰਦਾ ਨਹੀਂ, ਵਾਰ-ਵਾਰ ਰਿਪੀਟ ਹੋ ਰਿਹਾ, ਫੁਰਦਾ ਜੀ, ਉਹਦੇ ਵਾਸਤੇ।
ਹੂੰ ਠੀਕ ਆ, ਉਹਦੇ ਵਾਸਤੇ ਆ ਨਾ।
ਕੋਈ ਕੱਟੀ ਵੱਛੀ ਆਪਾਂ ਤਿਆਰ ਕਰਨੀ ਹੈ ਵਧੀਆ, ਵੀ ਕੋਈ ਵੱਛੀ ਹੈ ਵੀ ਸਵਾ ਸਾਲ ਦੀ ਆਪਣੀ ਡੇਢ ਸਾਲ ਦੀ ਗੱਭਣ ਹੋ ਜੇ, ਜਾਂ ਕੋਈ ਝੋਟੀ ਹੈ ਡੇਢ ਸਾਲ ਦੀ।
ਠੀਕ ਆ। ਸਪਾਰਕ ਕੰਪਨੀ ਦਾ ਨਵਾਂ ਪ੍ਰੋਡਕਟ ਆਇਆ ਇਹ ਹਨਾ?
ਇਹ ਪ੍ਰੋਡਕਟ ਆਪਣਾ ਬਹੁਤ ਪੁਰਾਣਾ ਹੈ ਜੀ ਤੇ ਬਹੁਤ ਹੀ ਵਧੀਆ ਰਿਜ਼ਲਟ ਚੱਲ ਰਿਹਾ ਜੀ ਅੱਜ ਕੱਲ੍ਹ।
ਠੀਕ ਆ, ਯਾਨੀ ਲਾਂਚ ਨਵੇਂ ਕੀਤੇ ਨੇ। ਆਹ ਰਿਜ਼ਲਟ ਤਾਂ ਬਹੁਤ ਆ ਰਹੇ ਨੇ ਇਹਦੇ ਹਨਾ।
ਹਾਂਜੀ,
ਠੀਕ ਆ। ਤੇ ਇੱਕ ਆਹ ਜਿਹੜਾ ਐਚ ਪਲੱਸ ਗੋਲਡ ਆਇਆਗਾ ਆਹ।
ਇਹ ਜਿਹੜਾ ਪ੍ਰੋਡਕਟ ਹੈ ਆਪਣਾ ਐਚ ਪਲੱਸ ਪੰਜਾਹ ਗੋਲਡ ਹੈ ਜੀ।
ਹੂੰ
ਇਹ ਮਤਲਬ ਸਪੈਸ਼ਲ ਡੰਗਰਾਂ ਦੇ ਲੇਵਾ ਬਣਾਉਣ ਵਾਸਤੇ। ਕੋਈ ਪਹਿਲਣ ਝੋਟੀ ਹੈ, ਕਹਿੰਦੇ ਵੀ ਆਪਣਾ ਪਹਿਲਣ ਝੋਟੀ ਦਾ ਲੇਵਾ ਨਹੀਂ ਬਣਦਾ,
ਠੀਕ ਆ,
ਚੱਡਾ ਨਹੀਂ ਬਣ ਰਿਹਾ, ਉਹਦੇ ਵਾਸਤੇ ਪੰਦਰਾਂ ਪੰਦਰਾਂ ਐਮ ਐਲ ਪਾਓ, ਫੁੱਲ ਗਰੋਥ ਕਰੂਗਾ ਜੀ।
ਪੂਰੀ ਗਰੋਥ ਕਰ ਦੂ, ਯਾਨੀ ਵਧੀਆ ਚੱਡਾ ਬਣਾਊ ਪਹਿਲਾਂ ਦਾ।
ਨਾਲੇ ਤਾਂ ਡੰਗਰ ਦੀ ਸ਼ਾਈਨਿੰਗ ਚੈੱਕ ਕਰ ਲੈਣਾ ਤੁਸੀਂ ਪਾ ਕੇ, ਉਸ ਤੋਂ ਬਾਅਦ ਨਾਲੇ ਲੇਵਾ ਚੈੱਕ ਕਰਨਾ।
ਠੀਕ ਆ,
ਪਹਿਲੇ ਵੀਡੀਓ ਬਣਾਓ, ਉਸ ਤੋਂ ਬਾਅਦ ਮਹੀਨੇ ਡੇਢ ਮਹੀਨੇ ਬਾਅਦ ਜਦੋਂ ਡੰਗਰ ਆਪਣਾ ਸੂ ਪਵੇ, ਵੀਡੀਓ ਬਣਾ ਲਓ ਜੀ ਵਿਦ ਪ੍ਰੂਫ, ਰਿਜ਼ਲਟ ਸਿਰਾ ਮਿਲੂਗਾ ਜੀ।
ਠੀਕ ਆ, ਠੀਕ ਆ, ਯਾਨੀ ਪੂਰਾ ਰਿਜ਼ਲਟ ਮਿਲੂਗਾ।
ਹਾਂਜੀ,
ਠੀਕ ਆ। ਤੇ ਹੋਰ ਪ੍ਰੋਡਕਟ ਆ ਰਿਹਾ ਵੀਰੇ ਇੱਕ ਐਕਟਿਵ
ਹੋਰ ਪ੍ਰੋਡਕਟ ਆਪਣੇ ਬਹੁਤ ਹੈ ਜੀ। ਮਿਲਕ ਸ਼ੋਟ ਪਾਊਡਰ ਆ ਰਿਹਾ ਜਿਵੇਂ ਦੁੱਧ ਵਾਸਤੇ, ਦੁੱਧ ਫੈਂਟ ਵਾਸਤੇ ਪਾਊਡਰ ਆ ਰਿਹਾ।
ਦੁੱਧ ਵਾਸਤੇ ਹਨਾ।
ਦੁੱਧ ਨਹੀਂ ਵਧ ਰਿਹਾ, ਫੈਂਟ ਨਹੀਂ ਵਧ ਰਿਹਾ, ਡੰਗਰ ਆਪਣਾ ਰਾਜੀ ਨਹੀਂ ਹੋ ਰਿਹਾ, ਇਹ ਉਹਦੇ ਵਾਸਤੇ ਸੌ ਸੌ ਗ੍ਰਾਮ ਪਾਊਡਰ ਪਾਣਾ ਜੀ।
ਠੀਕ ਆ। ਓਕੇ, ਸੌ ਸੌ ਗ੍ਰਾਮ।
ਡੰਗਰ ਜ ਹਾਂਜੀ, ਡੰਗਰ ਜਿਹੜਾ ਆਪਣਾ ਸੂ ਪਿਆ, ਦਸ ਬਾਰਾਂ ਦਿਨਾਂ ਬਾਅਦ ਮੈਲਾ ਛੱਡ ਜਾਂਦਾ ਜਿਵੇਂ, ਉਸ ਤੋਂ ਬਾਅਦ ਸਟਾਰਟ ਕਰਾ ਦਿਓ।
ਹਾਂ,
ਡੰਗਰ ਆਪਣਾ ਕਹਿੰਦੇ ਵੀ ਕਮਜ਼ੋਰ ਹੈਗਾ, ਰਾਜੀ ਨਹੀਂ ਰਹਿੰਦਾ, ਦੁੱਧ ਨਹੀਂ ਵਧ ਰਿਹਾ ਜਾਂ ਫੈਂਟ ਨਹੀਂ ਵਧ ਰਹੀ, ਉਹਦੇ ਵਾਸਤੇ ਦਿਓ ਜੀ।
ਠੀਕ ਆ। ਹੂੰ ਠੀਕ ਆ,
ਜੇ ਕੋਈ ਡੰਗਰ ਦੁੱਧ ਪਸਮਾ ਦੀ ਦਿੱਕਤ ਹੈ ਤਾਂ ਨਾਲ ਮਿਲਕ ਸ਼ਾਟ ਬੋਲਸ ਦੇ ਸਕਦੇ ਹਾਂ ਆਪਾਂ, ਇੱਕ ਇੱਕ ਗੋਲੀ ਸਵੇਰੇ ਸ਼ਾਮ ਦੁੱਧ ਚੋਣ ਤੋਂ ਘੰਟਾ ਪਹਿਲਾਂ ਜੀ।
ਬੋਲਸ ਦੇ ਸਕਦੇ ਆ ਨਾ।
ਇਹ ਕੰਬੀਨੇਸ਼ਨ ਬਣਾ ਕੇ ਦਿਓ ਜੀ, ਸਿਰੇ ਦਾ ਰਿਜ਼ਲਟ ਮਿਲੂਗਾ।
ਠੀਕ ਆ। ਜੇ ਬੱਚਾ ਬੁੱਚਾ ਭੁੱਲੀ ਹੋਵੇ ਉਹਦੇ ਖਾਤਰ ਹੈ ਨਾ ਇਹ।
ਹਾਂਜੀ, ਇਹ ਮਤਲਬ ਬੱਚਾ ਮਰ ਗਿਆ, ਭੁੱਲ ਗਿਆ ਬੱਚਾ ਪਸ਼ੂ, ਜਾਂ ਵੈਸੇ ਛੜ ਮਾਰਦਾ ਕੋਈ, ਇਹ ਉਹਦੇ ਵਾਸਤੇ ਸਿਰਾ ਰਿਜ਼ਲਟ ਮਿਲੂਗਾ ਜੀ।
ਹਾਂ, ਠੀਕ ਆ।
ਹਾਂਜੀ, ਇੱਕ ਨਵਾਂ ਪ੍ਰੋਡਕਟ ਹੈ ਜੀ calf active gold.
ਤੇ ਇੱਕ ਹੁਣ ਲਾਂਚ ਹੋਇਆ ਤੁਹਾਡਾ ਐਕਟਿਵ। ਹਾਂ, ਇਹ Calf ਤਿਆਰ ਕਰਨ ਵਾਸਤੇ ਹਨਾ।
ਛੋਟੇ ਕਟਰੂ ਮਤਲਬ ਜ਼ੀਰੋ ਦਿਨਾਂ ਤੋਂ ਸਟਾਰਟ, ਜੇ ਪਹਿਲੇ ਦਿਨ ਤੋਂ ਸਟਾਰਟ ਹੋ ਜਾਊਗਾ ਤੇ ਪਹਿਲੇ ਦਿਨ ਤੋਂ ਡੋਜ਼ ਹੈ ਜੀ ਪੰਜ ਪੰਜ ਐਮ ਐਲ ਸਵੇਰੇ ਸ਼ਾਮ ਦੀ।
ਠੀਕ ਆ। ਓਕੇ।
ਪੰਦਰਾਂ ਦਿਨਾਂ ਤੋਂ ਬਾਅਦ ਇਹਦੀ ਡੋਜ਼ ਵਧੂਗੀ, ਦਸ ਦਸ ਐਮ ਐਲ ਹੋ ਜੂਗੀ। ਉਸ ਤੋਂ ਬਾਅਦ ਫਿਰ ਮਹੀਨੇ ਬਾਅਦ ਪੰਦਰਾਂ ਪੰਦਰਾਂ ਐਮ ਐਲ ਕਰ ਦੇਣੀ।
ਕਿੰਨਾ ਟਾਈਮ ਪੈਂਦਾ ਬਾਈ ਇਹ?
ਇੱਕ ਘੱਟੋ ਘੱਟ ਇੱਕ ਕਟਰੂ ਨੂੰ ਤਿੰਨ ਲੀਟਰ ਪਿਆਓ ਜੀ। ਉਸ ਤੋਂ ਬਾਅਦ ਆਪਣਾ Min ਸਤਾਈ ਪਾਊਡਰ
ਠੀਕ ਆ, ਯਾਨੀ ਛੇ ਮਹੀਨੇ ਲੰਘ ਜਾਣਗੇ, ਤਿੰਨ ਮਹੀਨੇ।
ਤਿੰਨ ਮਹੀਨੇ ਜੀ, ਤਿੰਨ ਤੋਂ ਚਾਰ ਮਹੀਨੇ ਲਗਾਤਾਰ ਪਾਓ ਇਹਨੂੰ।
ਓਕੇ,
ਲੀਟਰ ਤੇ ਪੰਜ ਲੀਟਰ ਦੀ ਪੈਕਿੰਗ ਅਵੇਲੇਬਲ ਹੈ ਜੀ ਆਪਣੇ ਕੋਲੋਂ।
ਠੀਕ ਆ।
ਤੇ ਉਸ ਤੋਂ ਬਾਅਦ ਮਤਲਬ ਜਦੋਂ ਚਾਰ ਮਹੀਨੇ ਦਾ ਆਪਣਾ ਕਟਰੂ ਹੋ ਗਿਆ, ਉਸ ਤੋਂ ਬਾਅਦ ਆਪਾਂ Min ਸਤਾਈ ਪਾਊਡਰ ਨੂੰ ਸਟਾਰਟ ਕਰਾਉਣਾ ਹੈ।
ਹੂੰ ਠੀਕ ਆ।
ਵਧੀਆ ਗਰੋਥ ਹੋਊਗੀ ਜੀ ਤੇ ਆਪਣੇ ਕੱਟੀਆਂ ਵੱਛੀਆਂ ਵਧੀਆ, ਹਾਂਜੀ, ਕੱਟੀਆਂ ਵੱਛੀਆਂ ਆਪਣੀਆਂ ਵਧੀਆ ਤਿਆਰ ਹੋ ਜਾਣਗੀਆਂ।
ਸੈਨਿਕ ਵਧੀਆ, ਵੇਟ ਬੂਟ ਸਾਰਾ ਕੁਝ ਵਧੂ ਹਨਾ। ਠੀਕ ਆ ਬਾਈ, ਠੀਕ ਆ।
ਹਾਂਜੀ ਵੀਰ।
ਤੇ ਬਾਈ ਜਿਹੜਾ ਇਹ ਇਹਦੇ ਨਾਲ ਕੋਈ ਹੋਰ ਪਾਉਣ ਦੀ ਲੋੜ ਤਾਂ ਨਹੀਂ ਫਿਰ, ਜਿਵੇਂ ਅਗਰ ਫੀਡ ਫੂਡ ਪਾਉਣੇ ਆਗੇ?
ਨਹੀਂ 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 ਇਹਦੇ ਨਾਲ ਜਿਵੇਂ Calf ਸਟਾਰਟਰ ਫੀਡ ਪਾਉਂਦੇ ਆਪਾਂ, ਉਹ ਪਾ ਸਕਦੇ ਹਾਂ ਜੀ।
ਹਾਂਜੀ, ਉਹ ਪਾ ਸਕਦੇ ਆ ਨਾਲ।
ਹਾਂਜੀ, ਬਸ ਕੱਲਾ Calf active gold ਪਾਓ ਤੇ ਨਾਲ Calf ਸਟਾਰਟਰ ਫੀਡ ਪਾ ਸਟਾਰਟ ਕਰ ਦਿਓ।
ਠੀਕ ਆ, ਹੋਰ ਕੁਝ ਪਾਉਣ ਦੀ ਲੋੜ ਨਹੀਂ ਹੈਗੀ। ਠੀਕ ਆ, ਠੀਕ ਠੀਕ ਆ ਬਾਈ, ਠੀਕ ਆ, ਧੰਨਵਾਦ ਬਾਈ।
ਹਾਂਜੀ, ਠੀਕ ਹੈ ਵੀਰ ਜੀ, ਧੰਨਵਾਦ।
ਓਕੇ ਜੀ। ਲਓ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਜਿਹੜਾ ਆਪਣਾ ਆਹ C N S ਦਾ ਪ੍ਰੋਡਕਟ ਆ ਰਿਹਾ ਹੈਗਾ, ਇਹ ਪ੍ਰੋਪਰ ਕਾਹਦਾ ਕੰਮ ਕਰਦਾ ਇਹ?
ਹਾਂਜੀ ਹਾਂਜੀ, ਇਹ ਸਪੈਸ਼ਲ ਪਸ਼ੂ ਖੜਦਾ ਨਾ ਹੋਵੇ, ਬੱਚਾ ਮਰ ਗਿਆ, ਬੱਚਾ ਭੁੱਲ ਗਿਆ, ਛੜ ਮਾਰਦੀ ਹੈ, ਟੀਕਾ ਲੱਗਦਾ, ਸਪੈਸ਼ਲ ਉਹਦੇ ਵਾਸਤੇ ਹੈ ਵੀਰੇ।
ਠੀਕ ਆ ਜੀ, ਠੀਕ ਆ। ਹੂੰ ਉਹਦੇ ਵਾਸਤੇ ਆ, ਦੁੱਧ ਲਾਉਣ ਵਾਸਤੇ ਆ ਨਾ।
ਹਾਂ, ਡੰਗ ਭੰਦੀ ਹੈ। ਹਾਂ, ਇਹਦੇ 'ਚ ਵੀਰੇ ਇੱਕ ਤਾਂ ਪਾਊਡਰ ਹੈਗਾ
ਠੀਕ ਆ ਵੀਰੇ,
ਹਰੇ ਰੰਗ ਦਾ,
ਓਕੇ। ਇਹ ਪਾਊਡਰ ਦਾਣੇਦਾਰ ਹੈ ਨਾ, ਪਾਊਡਰ ਆ ਗਿਆ, ਲਿਕੁਇਡ ਬੋਤਲ ਆ ਗਈ ਹੈ ਨਾ।
ਹਾਂਜੀ, ਦਾਣੇਦਾਰ, ਨਾਲ ਬੋਤਲ ਹੈ ਵੀਰੇ। ਹਾਂ, ਤਿੰਨ ਚਮਚੇ ਪਾਊਡਰ ਦੇ, ਸੌ ਐਮ ਐਲ ਦਵਾਈ, ਧਾਰ ਚੋਣ ਤੋਂ ਪੌਣਾ ਘੰਟਾ ਪਹਿਲਾਂ ਦੋਨੋਂ ਡੰਗ ਦੇਣਾ। ਇੱਕ ਡੱਬੇ ਨੂੰ ਪੰਜ ਦਿਨਾਂ 'ਚ ਖਤਮ ਕਰਨਾ, ਤਿੰਨ ਡੱਬੇ ਲਗਾਤਾਰ ਪਿਆ ਦਿਓ, ਸਾਲ ਭਰ ਝਾਕਣ ਦੀ ਲੋੜ ਨਹੀਂ ਵੀਰੇ।
ਠੀਕ ਆ, ਠੀਕ ਆ ਜੀ। ਉਦੋਂ ਬਾਅਦ ਛੱਡ ਨਹੀਂ ਬਾਰੂ ਜਾਂ ਬੱਚੇ ਬੁੱਚੇ ਦੀ ਪ੍ਰੋਬਲਮ ਹੋਣਾ।
ਨਾ ਨਾ, ਮਤਲਬ ਹੀ ਨਹੀਂ, ਕੁਝ ਵੀ ਨਹੀਂ ਹੁੰਦਾ ਵੀਰੇ, ਇੰਨਾ ਵਧੀਆ ਪ੍ਰੋਡਕਟ ਹੈ। ਇਹ ਸਾਡਾ ਪ੍ਰੋਡਕਟ ਲੇਵੇ ਵਾਸਤੇ ਹੈ ਵੀਰੇ।
ਠੀਕ ਆ ਬਾਈ। C N S gold ਹੈ ਨਾ,
ਜੇ ਹਾਂ ਇਹਦੇ ਬਾਰੇ ਨੌਲੇਜ ਦੇਵਾਂ, ਇਹ 'ਚ ਜਿਹੜੀ ਵਿਟਾਮਿਨ ਐਚ ਦੀ ਮਾਤਰਾ ਹੈਗੀ ਉਹ ਪੰਦਰਾਂ ਸੌ ਹੈ, ਆਮ ਸਾਢੇ ਬਾਰਾਂ, ਪੱਚੀ, ਪੰਜਾਹ ਐਸੇ ਰਹਿ ਜਾਂਦੀ ਹੈ।
ਪੰਦਰਾਂ ਸੌ ਆ। ਹੂੰ
ਤੇ ਜਿਹੜੇ ਵੀ ਡੇਢ ਤੋਂ ਦੋ ਸੌ ਕੰਪਨੀਆਂ ਕੰਮ ਕਰਦੀਆਂ ਵਿਟਾਮਿਨ ਐਚ ਤੇ, ਠੀਕ ਹੈ ਜੀ, ਸਾਰਿਆਂ ਦਾ ਰਿਫਾਈਨਡ 'ਚ ਤੜਕਾ ਲੱਗਦਾ ਜੀ।
ਹਾਂਜੀ ਹਾਂਜੀ,
ਇਹ ਸੱਤ ਤਰ੍ਹਾਂ ਦੇ ਤੇਲ 'ਚ ਤਿਆਰ ਕਰਿਆ ਹੋਇਆ ਪ੍ਰੋਡਕਟ ਹੈ।
ਹਾਂ ਇਹ ਤਾਂ ਗੱਲ ਹੈਗੀ ਆ। ਠੀਕ ਆ, ਸੱਤ ਤਰ੍ਹਾਂ ਤੇਲ ਪਾਏ ਨੇ ਇਹ ਚ।
ਹਾਂ, ਸ ਤਿਲਾਂ ਦਾ ਤੇਲ, ਸਰ੍ਹੋਂ ਦਾ ਤੇਲ, ਨਾਰੀਅਲ ਤੇਲ, ਐਵੇਂ ਲੈ ਕੇ ਸੱਤ ਤਰ੍ਹਾਂ ਦੇ ਤੇਲ ਲਏ ਹੋਏ ਹੈ ਜੀ, ਉਹ 'ਚ ਤਿਆਰ ਕਰਿਆ ਹੋਇਆ ਪ੍ਰੋਡਕਟ ਹੈ, ਬਿਲਕੁਲ ਲਿਕੁਇਡ ਫਾਰਮ ਦੇ ਅੰਦਰ ਹੈ ਜੀ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ।
ਤਾਂ ਸਪੈਸ਼ਲ ਲੇਵਾ ਬਣਾਉਣ ਵਾਸਤੇ ਸੱਜਰ, ਜਿਹੜੇ ਸੱਜਰ ਪਸ਼ੂ ਸੂਏ ਆ ਉਹਦੇ 'ਚ ਦੁੱਧ ਵੀ ਵੱਧਦਾ ਜੇ ਡੋਜ਼ ਵਧਾ ਕੇ ਦੇ ਦਾਂ।
ਲੇਵਾ ਵਾਸਤੇ ਆਏ। ਠੀਕ ਆ। ਪਹਿਲਾਂ ਨੂੰ ਬਾਈ ਇਹ ਕਾ ਪੂਰਾ ਕੰਮ ਕਰਦਾ ਜੇ ਪਹਿਲਾਂ ਨੂੰ ਝੋਟੀ ਪਾਉਣੇ ਆ?
ਪੂਰਾ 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 ਵੀਰੇ, ਪੰਦਰਾਂ ਪੰਦਰਾਂ ਐਮ ਐਲ ਸਵੇਰੇ ਸ਼ਾਮ ਡੋਜ਼ ਦਿਓ, ਤਿੰਨ ਮਹੀਨੇ ਪਹਿਲਾਂ ਸਟਾਰਟ ਕਰ ਦਿਓ ਪਹਿਲਣ 'ਚ। ਆਮ ਸੂਏ ਚਾਹੇ ਦੋ ਮਹੀਨੇ ਪਹਿਲਾਂ ਦੇ ਦਿਓ, ਪਹਿਲਣ 'ਚ ਤਿੰਨ ਮਹੀਨੇ ਪਹਿਲਾਂ ਸਟਾਰਟ ਕਰੋ।
ਠੀਕ ਆ ਬਾਈ। ਨਹੀਂ, ਤਿੰਨ ਮਹੀਨੇ ਪਹਿਲਾਂ ਚ ਕਰਨਾ ਪਊ ਸਟਾਰਟ ਹਨਾ, ਉਹ ਦੋ ਮਹੀਨੇ।
ਹਾਂ ਹਾਂ, ਇਹ ਦੋ ਮਹੀਨੇ ਜੀ। ਆਹ ਸਾਡਾ ਬੱਚੇ ਤਿਆਰ ਕਰਨ ਵਾਸਤੇ ਹੈ ਜੀ ਕਟਰੂ, ਪਿਓਰ ਕਾਫ ਵੀਰੇ।
ਠੀਕ ਆ ਬਾਈ। ਪਿਓਰ ਕਾਫ ਹਨਾ। ਠੀਕ ਆ। ਇਹ ਪ੍ਰੋਡਕਟ ਨਵਾਂ ਆਇਆ ਮੈਂ ਕਹਿੰਦਾ ਹੁਣ ਨਾ।
ਹਾਂਜੀ, ਇਹ ਨਵਾਂ ਆਇਆ ਜੀ, ਹਜੇ ਹੋਏਗੇ ਸੱਤ ਅੱਠ ਮਹੀਨੇ ਹੋ ਗਏ ਵੀਰੇ।
ਹਾਂਜੀ ਹਾਂਜੀ ਹਾਂਜੀ। ਇਹਦਾ ਕੀ ਵਾਰ ਰਿਸਪੌਂਸ ਆ ਰਿਹਾ ਵੀਰੇ ਇਹਦਾ?
ਬਹੁਤ ਵਧੀਆ ਰਿਸਪੌਂਸ ਹੈ ਵੀਰੇ। ਆਏ ਮਹੀਨੇ ਬੱਚੇ ਦਾ ਅੱਜ ਫੀਤਾ ਮਾਰ ਲਓ, ਮਹੀਨੇ ਬਾਅਦ ਸਾਡਾ ਪਿਆ ਕੇ ਪਿਓਰ ਕਾਫ ਫੀਤਾ ਮਾਰ ਲਿਓ, ਦਸ ਕਿਲੋ weight again ਮਿਲੂਗਾ ਵੀਰੇ।
ਹਾਂਜੀ, ਗੇਨ ਮਿਲੂਗਾ, ਯਾਨੀ ਗਰੋਥ ਵੀ ਕਰੂਗਾ, ਹਾਈਟ ਵੀ ਵਧੂਗੀ।
ਹਾਂ ਹਾਂ ਹਾਂ, ਹਾਈਟ ਵੀ ਵਧੂਗੀ, weight ਵੀ ਵਧੂਗਾ ਵੀਰੇ।
ਠੀਕ ਆ ਬਾਈ।
ਉਸ ਤੋਂ ਬਾਅਦ ਕੋਈ ਪਸ਼ੂ ਰਹਿੰਦਾ ਨਾ ਹੋਵੇ, ਕੀ ਕਹਿੰਦਾ ਜੀ ਹੀਟ 'ਚ ਤਾਂ ਪਸ਼ੂ ਸਹੀ ਆਉਂਦਾ।
ਹਾਂਜੀ, ਏ ਆਈ ਸੇਫ ਹਨਾ।
ਹਾਂ, ਏ ਆਈ ਸੇਫ ਹੀਟ।
ਇਹ ਏ ਆਈ ਕਰਾਉਣ ਤੋਂ ਬਾਅਦ ਲਾ ਦੇਣੀ ਆ।
ਇਹ ਇੱਕ ਤਾਂ ਅੱਧਾ ਘੰਟਾ ਪਹਿਲਾਂ ਦੇ ਦਿਓ, ਫਿਰ ਏ ਆਈ ਕਰਾ ਕੇ ਨਾਲ ਦੀ ਨਾਲ ਫੇਰ ਦੇ ਦਿਓ।
ਠੀਕ ਆ ਬਾਈ,
ਦੋ ਸ਼ੀਸ਼ੀਆਂ ਪਿਆ ਦਿਓ ਵੀਰੇ, ਹੰਡਰਡ ਪਰਸੈਂਟ ਰਿਜ਼ਲਟ ਮਿਲੂਗਾ ਤੁਹਾਨੂੰ।
ਯਾਨੀ ਏ ਆਈ ਪ੍ਰੋਪਰ ਰਹੂਗੀ।
ਹਾਂ, ਪ੍ਰੋਪਰ ਜੀ, ਪ੍ਰੋਪਰ।
ਠੀਕ ਆ ਬਾਈ। ਤੇ।
ਧੰਨਵਾਦ ਵੀਰੇ।
ਲੈ ਵੀ ਸੱਜਣੋ, ਤੁਹਾਨੂੰ ਐਂਡ ਤੱਕ ਜਾਣਕਾਰੀ ਲੈਤੀ ਆ ਤਿੰਨੇ ਕੰਪਨੀਆਂ ਦੀ ਤੇ ਕਿਹੜੇ ਕਿਹੜੇ ਪ੍ਰੋਡਕਟ ਆਉਂਦੇ ਆ ਤੇ ਕਿਹੜਾ ਕਿਹੜੇ ਕੰਮ ਆਉਂਦਾਗਾ। ਇੱਕ ਵਾਰੀ ਇਹ ਸਾਰੀ ਕੰਪਨੀਆਂ ਦੇ ਤੁਸੀਂ ਪ੍ਰੋਡਕਟ ਸਾਰੇ ਜਾਣਦੇ ਹੋ ਵੈਸੇ, ਜਿਹੜਾ ਨਵਾਂ ਵੀਰ ਆਪਣਾ ਉਹ ਵਰਤ ਕੇ ਜ਼ਰੂਰ ਦੇਖਿਓ, ਨਿਰਾਸ਼ ਨਹੀਂ ਹੋਵੋਗੇ। ਤਿੰਨੇ ਕੰਪਨੀਆਂ ਦੇ ਪ੍ਰੋਡਕਟ ਬਹੁਤ ਹੀ ਵਧੀਆ ਆਉਂਦੇ ਨੇ, ਟਰਾਈ ਜ਼ਰੂਰ ਕਰਿਓ ਇੱਕ ਵਾਰੀ। ਤੇ ਵੀਡੀਓ ਕਿਵੇਂ ਲੱਗੀ ਤੇ ਇੱਕ ਕਮੈਂਟ ਕਰਕੇ ਜ਼ਰੂਰ ਜਾਇਓ, ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਜੀ ਸਾਰਿਆਂ ਦਾ।